ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਬਾਬੂ ਜੀ, ਮੇਰੇ ਯਾਦ ਹੈ ਤੁਸੀਂ ਉਹਦੇ ਭੋਗ ਵਾਲੇ ਦਿਨ ਆਏ ਸੀ। ਉਸ ਦਿਨ ਆਪਣੀ ਕੋਈ ਗੱਲ ਨਹੀਂ ਹੋਈ। ਖੈਰ, ਉਦੋਂ ਉਸ ਨੂੰ ਗਈ ਨੂੰ ਕੁਝ ਹੀ ਦਿਨ ਹੋਏ ਸਨ। ਹੁਣ ਲਗਭਗ ਇੱਕ ਸਾਲ ਹੋ ਗਿਆ, ਪਰੰਤੂ ਹੁਣ ਮੈਨੂੰ ਉਹਦੀ ਅਹਿਮੀਅਤ ਦਾ ਪਤਾ ਲੱਗਦਾ ਹੈ। ਭਰੇ ਮਨ ਨਾਲ ਉਸ ਨੇ ਮੈਨੂੰ ਕਿਹਾ। ਉਹ ਰਿਸ਼ਤੇਦਾਰੀ ਅਤੇ ਉਮਰ ਦੇ ਹਿਸਾਬ ਨਾਲ ਮੈਥੋਂ ਕਾਫ਼ੀ ਵੱਡਾ ਸੀ, ਪਰ ਮੇਰੇ ਨਾਲ ਦਿਲ ਖੋਲ੍ਹ ਕੇ ਗੱਲਾਂ ਕਰ ਲੈਂਦਾ ਸੀ। ਪਿਛਲੇ ਸਾਲ ਅਚਾਨਕ ਹੀ ਉਸ ਦੇ ਘਰਵਾਲੀ ਚੱਲ ਗਈ ਸੀ। ਅੱਸੀਆਂ ਨੂੰ ਢੁੱਕ ਚੁੱਕੀ ਉਹ ਅਜੇ ਵੀ ਚੰਗੀ ਪਈ ਸੀ। ਹਾਰਟ ਅਟੈਕ ਉਮਰ ਤੇ ਸਮਾਂ ਨਹੀਂ ਦੇਖਦਾ। ਬੰਦਾ ਹਮੇਸ਼ਾ ਭੁਲੇਖੇ ਵਿੱਚ ਰਹਿੰਦਾ ਹੈ। ਜਵਾਨੀ ਵੇਲੇ ਉਹ ਪਤਨੀ ਨੂੰ ਇੱਕ ਮਸ਼ੀਨ ਸਮਝਦਾ ਹੈ, ਰੋਟੀ ਟੁੱਕ ਪਕਾਉਣ ਅਤੇ ਘਰ ਸੰਭਾਲਣ ਵਾਲੀ, ਬੱਚੇ ਜੰਮਣ ਵਾਲੀ ਅਤੇ ਉਸ ਦੀ ਸਰੀਰਕ ਭੁੱਖ ਮਿਟਾਉਣ ਵਾਲੀ। ਇਸ ਤੋਂ ਵੱਧ ਕੁਝ ਵੀ ਨਹੀਂ ਸਮਝਦਾ। ਪਹਿਲੋਂ-ਪਹਿਲ ਉਹ ਮਾਤਾ-ਪਿਤਾ, ਭੈਣ-ਭਰਾ ਤੇ ਔਲਾਦ ਦੇ ਨਸ਼ੇ ਵਿੱਚ ਜਾਂ ਜ਼ਿਆਦਾ ਕਮਾਉਣ ਦੀ ਹੋੜ ਵਿੱਚ ਉਹ ਪਤਨੀ ਵੱਲ ਧਿਆਨ ਹੀ ਨਹੀਂ ਦਿੰਦਾ। ਹਮਸਫ਼ਰ, ਜੀਵਨ ਸਾਥੀ ਵਰਗੇ ਸ਼ਬਦ ਉਸ ਨੂੰ ਖੋਖਲੇ ਲੱਗਦੇ ਹਨ। ਉਹ ਲੰਮੀ ਭੂਮਿਕਾ ਬੰਨ੍ਹ ਰਿਹਾ ਸੀ। ਉਹ ਦਿਲ ਵਿੱਚ ਬਹੁਤ ਕੁਝ ਸਾਂਭੀ ਬੈਠਾ ਸੀ। ਮੈਨੂੰ ਵੀ ਲੱਗਿਆ ਕਿ ਅੱਜ ਉਹ ਸਾਰੇ ਗੁੱਭ-ਗਵਾਟ ਕੱਢੇਗਾ। ਇਸ ਲਈ ਮੈਂ ਆਪਣਾ ਫ਼ੋਨ ਸਵਿੱਚ ਆਫ਼ ਕਰਕੇ ਜੇਬ ਵਿੱਚ ਪਾ ਲਿਆ। ਮੈਂ ਵੀ ਸਾਰੀ ਉਮਰ ਉਸ ਨੂੰ ਆਪਣੇ ਨਿੱਜੀ ਹਿੱਤਾਂ ਲਈ ਵਰਤਦਾ ਰਿਹਾ। ਕਦੇ ਉਸ ਦੀਆਂ ਭਾਵਨਾਵਾਂ ਨਾ ਸਮਝੀਆਂ। ਹਮੇਸ਼ਾ ਆਪਣੇ ਸਰੀਰਕ ਸੁੱਖ ਅਤੇ ਖਾਣ-ਪੀਣ ਵੱਲ ਕੇਂਦਰਿਤ ਰਿਹਾ। ਬਾਕੀ ਸਾਰਾ ਦਿਨ ਕਮਾਈ ਕਰਨ ਵੱਲ ਆਪਣੇ ਆਪ ਨੂੰ ਬਿਜ਼ੀ ਰੱਖਿਆ ਤੇ ਇਹ ਪਿਆਰ ਦੇ ਦੋ ਲਫ਼ਜ਼ ਸੁਣਨ ਲਈ ਮੇਰੇ ਮੂੰਹ ਵੱਲ ਵੇਖਦੀ ਰਹਿੰਦੀ, ਪਰ ਮੈਂ ਉਹਨੂੰ ਪੜ੍ਹ ਨਾ ਸਕਿਆ। ਪਛਤਾਵਾ ਉਹਦੇ ਚਿਹਰੇ ਤੋਂ ਝਲਕ ਰਿਹਾ ਸੀ। ਪਿਛਲੇ ਦਸ ਕੁ ਸਾਲ ਤੋਂ ਜਦੋਂ ਬੇਟੇ ਨੇ ਕੰਮ ਸੰਭਾਲ ਲਿਆ ਤੇ ਉਸ ਨੇ ਮੈਨੂੰ ਵਪਾਰ ਅਤੇ ਘਰ ਦੀ ਲੰਬੜਦਾਰੀ ਤੋਂ ਫ਼ਾਰਗ ਕਰ ਦਿੱਤਾ ਤਾਂ ਮੈਂ ਟੁੱਟ ਜਿਹਾ ਗਿਆ। ਅਸੀਂ ਦੋਨੇ ਘਰ ਵਿੱਚ ਫਾਲਤੂ ਜਿਹੀ ਵਸਤੂ ਬਣ ਕੇ ਰਹਿ ਗਏ। ਪੁੱਤਰ ਨੂੰਹਾਂ ਦੀਆਂ ਝਿੜਕਾਂ ਸੁਣ ਕੇ ਅਸੀਂ ਚੁੱਪ ਕਰ ਜਾਂਦੇ। ਆਪਸ ਵਿੱਚ ਘੁਸਰ-ਮੁਸਰ ਕਰਦੇ, ਇੱਕ ਦੂਜੇ ਦਾ ਦੁੱਖ ਵੰਡਾਉਂਦੇ। ਘਰ ਦੇ ਮਸਲਿਆਂ ਵਿੱਚ ਅਸੀਂ ਬੋਲ ਨਹੀਂ ਸਕਦੇ। ਕਿਸੇ ਮਸਲੇ 'ਤੇ ਸਾਡੇ ਨਾਲ ਸਲਾਹ ਕਰਨਾ ਤਾਂ ਦੂਰ ਦੀ ਗੱਲ ਸੀ। ਸਾਡੀ ਜ਼ਬਾਨ ਅਤੇ ਹੱਥਾਂ 'ਤੇ ਅਣ-ਐਲਾਨੀ ਪਾਬੰਦੀ ਸੀ। ਘਰ ਵਿੱਚ ਨੂੰਹ ਰਾਣੀ ਦੀ ਚੌਧਰਦਾਰੀ ਸੀ। ਉਹਦੀ ਪਸੰਦ ਦਾ ਹੀ ਬਣਦਾ, ਹਰ ਕੰਮ ਉਹਦੀ ਮਰਜ਼ੀ ਅਨੁਸਾਰ ਹੁੰਦਾ। ਕੰਮ ਵਾਲੀਆਂ ਲਈ ਉਹ ਹੀ ਮਾਲਕਣ ਸੀ, ਭਾਵੇਂ ਛੋਟੀ ਬੀਬੀ ਹੀ ਸਹੀ। ਘਰ ਵਿੱਚ ਵੱਡੀ ਬੀਬੀ ਤਾਂ ਸੀ, ਪਰ ਉਸ ਦੀਆਂ ਸ਼ਕਤੀਆਂ ਜ਼ੀਰੋ ਕਰ ਦਿੱਤੀਆਂ ਗਈਆਂ ਸਨ। ਪਰ ਫਿਰ ਵੀ ਅਸੀਂ ਖੁਸ਼ ਸੀ ਕਿ ਅਸੀਂ ਇਕੱਠੇ ਸੀ। ਇੱਕ ਦੂਜੇ ਨੂੰ ਸਮਝਦੇ ਸੀ। ਸਾਡੇ ਕੋਲ ਆਪਣੇ ਨਿੱਜੀ ਖਰਚਿਆਂ ਨੂੰ ਪੂਰਾ ਕਰਨ ਲਈ ਆਪਣੀ ਆਮਦਨ ਸੀ। ਮੈਨੂੰ ਉਸ ਦਾ ਦਰਦ ਬਾਹਰ ਆਉਂਦਾ ਲੱਗਿਆ। ਉਹ ਨਿਸ਼ਚਿੰਤ ਹੋ ਕੇ ਹੌਲੀ-ਹੌਲੀ ਆਪਣਾ ਭਾਰ ਹੌਲਾ ਕਰ ਰਿਹਾ ਸੀ। ਸਾਨੂੰ ਇਕੱਠਿਆਂ ਨੂੰ ਪਾਰਕ ਜਾਂਦੇ ਵੇਖ ਇਹ ਨੂੰਹ ਪੁੱਤ ਹੱਸਦੇ। ਪਾਰਕ ਵਿੱਚ ਅਸੀਂ ਸੱਤ ਨੰਬਰ ਬੈਂਚ 'ਤੇ ਹੀ ਬੈਠਦੇ, ਜਿਸ ਨੂੰ ਅਸੀਂ ਸਾਤ ਨੰਬਰ ਬੈਂਚ ਕਹਿੰਦੇ ਸੀ।
ਉਸ ਦੇ ਜਾਣ ਤੋਂ ਬਾਅਦ ਤਾਂ ਮੈਂ ਉਸ ਨੂੰ ਉਸ ਪਾਰਕ ਜਾਣਾ ਹੀ ਛੱਡ ਦਿੱਤਾ। ਉਹਨਾਂ ਦੀਆਂ ਗੱਲਾਂ ਤੋਂ ਮੈਂ ਪਰੇਸ਼ਾਨ ਹੋ ਜਾਂਦਾ, ਪਰ ਉਹ ਸ਼ੇਰ ਦੀ ਬੱਚੀ ਮੈਨੂੰ ਸਮਝਾਉਂਦੀ ਅਤੇ ਮੇਰੀ ਛੋਟੀ-ਛੋਟੀ ਜ਼ਰੂਰਤ ਦਾ ਖਿਆਲ ਰੱਖਦੀ। ਤੁਸੀਂ ਨਹਾ ਲਵੋ, ਤੁਹਾਡਾ ਚਾਹ ਦਾ ਟਾਈਮ ਹੋ ਗਿਆ। ਹੁਣ ਤੁਸੀਂ ਦੋ ਤਿੰਨ ਕੁੜਤੇ ਪਜਾਮੇ ਹੋਰ ਸਵਾ ਲਵੋ, ਪੁਰਾਣੇ ਘਸ ਗਏ। ਤੁਸੀਂ ਰੋਟੀ ਘੱਟ ਖਾਂਦੇ ਹੋ, ਕੀ ਗੱਲ ਭੁੱਖ ਨਹੀਂ ਲੱਗਦੀ? ਤੁਹਾਨੂੰ ਖੰਘ ਬਹੁਤ ਆਉਂਦੀ ਹੈ, ਤੁਸੀਂ ਡਾਕਟਰ ਤੋਂ ਦਵਾਈ ਲੈ ਆਓ। ਉਹ ਹਮੇਸ਼ਾ ਮੇਰੇ ਬਾਰੇ ਸੋਚਦੀ, ਆਪਣੀ ਦੁੱਖ ਤਕਲੀਫ਼ ਨੂੰ ਅੰਦਰ ਦੱਬ ਲੈਂਦੀ। ਉਹ ਸਮਝਦੀ ਸੀ ਕਿ ਮੈਂ ਡਾਕਟਰਾਂ ਕੋਲ ਜਾ ਕੇ ਭੱਜ ਨੱਠ ਨਹੀਂ ਸੀ ਕਰ ਸਕਦਾ। ਨੂੰਹ ਪੁੱਤ ਤੋਂ ਉਸ ਨੂੰ ਉਮੀਦ ਨਹੀਂ ਸੀ। ਬਹੁਤੇ ਵਾਰੀ ਮੈਨੂੰ ਉਹ ਕੋਲ ਬੈਠੀ ਮੇਰੇ ਸਾਹਾਂ ਵਰਗੀ ਲੱਗਦੀ। ਮੈਨੂੰ ਉਸ ਦੀ ਮੌਜੂਦਗੀ ਦਾ ਅਹਿਸਾਸ ਰਹਿੰਦਾ। ਭਾਵੇਂ ਹੁਣ ਉਸ ਤੋਂ ਵੀ ਕੋਈ ਕੰਮ ਨਹੀਂ ਸੀ ਹੁੰਦਾ, ਉਸ ਦੇ ਬੈਠਿਆਂ ਮੈਨੂੰ ਮੇਰੇ ਸਾਹ ਚੱਲਦੇ ਲੱਗਦੇ। ਉਹ ਮੇਰੇ ਆਹਰੇ ਲੱਗੀ ਰਹਿੰਦੀ। ਮੈਨੂੰ ਵੀ ਲੱਗਦਾ ਕਿ ਕੋਈ ਤੇ ਹੈ ਜੋ ਮੇਰਾ ਖਿਆਲ ਰੱਖਦਾ। ਕਦੇ-ਕਦੇ ਮੈਨੂੰ ਮੇਰੀ ਮਰੀ ਹੋਈ ਮਾਂ ਚੇਤੇ ਆ ਜਾਂਦੀ। ਉਹ ਵੀ ਮੇਰਾ ਏਦਾਂ ਹੀ ਖਿਆਲ ਰੱਖਦੀ ਸੀ। ਹੁਣ ਮੈਨੂੰ ਉਹ ਹਮਸਫ਼ਰ ਸ਼ਬਦ ਵੀ ਸਾਰਥਿਕ ਲੱਗਦਾ। ਸਾਡਾ ਸਾਥ ਬਣਾਈ ਰੱਖੀਂ, ਮੈਂ ਅਰਦਾਸ ਕਰਦਾ। ਹੁਣ ਸਾਡੀ ਚਾਹਤ ਬੇਗਰਜ਼ ਸੀ। ਹੁਣ ਸਾਡਾ ਜਿਸਮੀ ਨਹੀਂ, ਰੂਹ ਦਾ ਰਿਸ਼ਤਾ ਸੀ। ਕੋਈ ਸਰੀਰਕ ਭੁੱਖ ਨਹੀਂ, ਬਸ ਇੱਕ ਦੂਜੇ ਦੀ ਹੋਂਦ ਨਾਲ ਪਿਆਰ ਸੀ। ਉਹ ਚਲੀ ਗਈ, ਮੈਂ ਮੈਨੂੰ ਉਸ ਦੀ ਕਮੀ ਰੜਕਣ ਲੱਗੀ। ਫਿਰ ਇਹਨਾਂ ਦਾ ਵਤੀਰਾ ਦਿਨ ਬ ਦਿਨ ਖਰਾਬ ਹੁੰਦਾ ਗਿਆ। ਨੂੰਹ ਰਾਣੀ ਨੇ ਮੇਰੇ ਸਿਵਾਏ ਉਸਦੀ ਹਰ ਕੀਮਤੀ ਚੀਜ਼ 'ਤੇ ਕਬਜ਼ਾ ਕਰ ਲਿਆ। ਬਾਕੀ ਉਹਦੇ ਰੀਝਾਂ ਨਾਲ ਬਣਾਏ ਸਮਾਨ ਨੂੰ ਕਬਾੜ ਕਹਿ ਕੇ ਚੁਕਵਾ ਦਿੱਤਾ। ਇਸ ਤਰ੍ਹਾਂ ਮੈਂ ਉਹਦੀਆਂ ਨਿਸ਼ਾਨੀਆਂ ਅਤੇ ਯਾਦਾਂ ਦਾ ਕਤਲ ਹੁੰਦੇ ਅੱਖੀਂ ਵੇਖਿਆ ਤੇ ਮੈਂ ਮੈਂ ਕੁਝ ਨਾ ਕਰ ਸਕਿਆ। ਚੰਗਾ ਹੁੰਦਾ ਰੱਬ ਮੈਨੂੰ ਉਹਦੇ ਨਾਲ ਹੀ ਲੈ ਜਾਂਦਾ, ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ। ਉਹ ਬੁਸਬੁਸੀਆਂ ਲੈ ਕੇ ਰੋਣ ਲੱਗ ਪਿਆ। ਕੁਝ ਦੇਰ ਉੱਥੇ ਬੈਠ ਕੇ ਮੈਂ ਘਰ ਨੂੰ ਚੱਲ ਪਿਆ, ਕਿਉਂਕਿ ਮੈਂ ਕੁਝ ਨਹੀਂ ਸੀ ਕਰ ਸਕਦਾ ਸਿਵਾਏ ਉਸ ਨੂੰ ਸੁਣਨ ਦੇ। ਹੈਲੋ ਅੰਕਲ, ਬਾਊ ਜੀ ਪੂਰੇ ਹੋ ਗਏ। ਜਦੋਂ ਘਰ ਆ ਕੇ ਮੈਂ ਅਜੇ ਕੱਪੜੇ ਹੀ ਬਦਲ ਰਿਹਾ ਸੀ ਤਾਂ ਉਸਦੇ ਬੇਟੇ ਨੇ ਫੋਨ 'ਤੇ ਮੈਨੂੰ ਕਿਹਾ, ਚੰਗਾ ਹੋਇਆ। ਪਤਾ ਨਹੀਂ ਕਿਉਂ ਮੇਰੇ ਮੂੰਹ 'ਚੋਂ ਇੰਜ ਨਿਕਲਿਆ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।